ਕਾਂਗਰਸ ਵਾਲੇ ਮਿਲੇ ਸੀ ਮੈਨੂੰ, ਕਹਿੰਦੇ ਵੀ ਅਸੀਂ ਜਿੱਤਾਂਗੇ। ਮੈਂ ਕਿਹਾ ਵੀ ਕਿਵੇਂ? ਕਹਿੰਦੇ ਵੀ ਅਸੀਂ ਰਾਤੋਂ ਰਾਤ ਨਾ ਮਾਨ ਸਾਹਿਬ ਲੱਖਾਂ ਦੀ ਗਿਣਤੀ 'ਚ ਲੋਕਾਂ ਦੇ ਘਰਾਂ ਤੇ ਨਾ ਝੰਡੇ ਲਾ ਦਿੰਨੇ ਹੁੰਦੇ ਆ ਆਪਣੀ ਪਾਰਟੀ ਦੇ, ਰਾਤੋਂ ਰਾਤ, ਔਰ ਵੋਟਾਂ ਤੋਂ ਇੱਕ ਦੋ ਰਾਤਾਂ ਪਹਿਲਾਂ ਬਸ। ਕਹਿੰਦੇ ਜਦੋਂ ਝੰਡਾ ਲੱਗ ਜੇ ਨਾ ਜੀ ਬਨੇਰੇ ਤੇ, ਫਿਰ ਵੋਟ ਸ਼ਰਮੋ ਸ਼ਰਮੀ ਪਾਉਣੀ ਪੈਂਦੀ ਹੈ ਮਾਨ ਸਾਹਿਬ, ਇਹ ਸਾਡਾ ਤਰੀਕਾ ਹੈ।
ਦਾ
वही है चरणजीत चन्नी, क्या बीजेपी की लैंग्वेज बोल रहे हैं?
ਉਹ ਯਾਰ, ਮੈਂ ਕਿਹਾ, ਮੈਂ ਚਰਨਜੀਤ ਸਿੰਘ ਚੰਨੀ ਤੇ ਜਿਹੜਾ ਟਿੱਪਾ ਟਿੱਪਣੀ ਹੈ, ਅਗਰ ਕੋਈ ਗੱਲ ਹੋਏਗੀ ਉਹਨਾਂ ਦੇ ਬਿਆਨ ਤੇ, ਉਹ ਮੈਂ ਨਹੀਂ ਕਰਨਾ ਚਾਹੁੰਦਾ। ਉਹ ਮੈਂ ਪਾਰਟੀ ਪਲੇਟਫਾਰਮ ਤੇ ਆਪਣੇ ਹਾਈ ਕਮਾਂਡ ਜਦ ਪੁੱਛੇਗੀ ਜਾਂ ਕੋਈ ਗੱਲ ਹੋਏਗੀ, ਉਹ ਕਰਾਂਗੇ।
ਕੇਵਲ ਢਿੱਲੋਂ ਨੇ ਉਹਨਾਂ ਨੂੰ welcome ਕੀਤਾ, ਕਹਿੰਦੇ ਆਜੋ ਬੀਜੇਪੀ 'ਚ।
ਕੇਵਲ ਢਿੱਲੋਂ ਨੇ welcome ਕੀਤਾ ਜਾਂ ਨਹੀਂ ਕੀਤਾ, ਯਾਰ ਇਸ ਗੱਲ ਦੇ ਬਾਰੇ ਮੈਂ ਕੁਝ, ਪਰ ਮੈਨੂੰ ਇੱਕ ਗੱਲ ਦੱਸੋ, ਕੀ ਪੰਜਾਬ ਦੇ ਅੰਦਰ ਸੁਖਜਿੰਦਰ ਰੰਧਾਵਾ ਮੁੱਖ ਮੰਤਰੀ ਬਣ ਨਹੀਂ ਰਿਹਾ ਸੀ? ਜਦੋਂ ਸੁਖਜਿੰਦਰ ਰੰਧਾਵਾ ਪੰਜਾਬ ਦੇ ਅੰਦਰ ਮੁੱਖ ਮੰਤਰੀ ਬਣ ਰਹੇ ਸੀ ਤੇ ਅਚਨਚੇਤ ਇਹ ਫਰਮਾਨ ਆਉਂਦਾ ਹੈ ਕਿ ਹੁਣ ਚੰਨੀ ਸਾਹਿਬ ਹੋਣਗੇ। ਹਾਲਾਂਕਿ ਕੋਈ ਐ ਨਹੀਂ ਸੀ ਵੀ ਚੰਨੀ ਸਾਹਿਬ ਦੇ ਨਾਲ ਕੋਈ ਐਮਐਲਏ ਸਾਹਿਬਾਨ ਸੀ, ਇੱਕ ਵੀ ਨਹੀਂ ਸੀ, ਇੱਕ ਵੀ ਨਹੀਂ ਸੀ। ਪਰ ਚੰਨੀ ਸਾਹਿਬ ਦਾ ਜਦੋਂ ਫਰਮਾਨ ਆਇਆ, ਕਿਸੇ ਵਿਅਕਤੀ ਨੇ ਨਹੀਂ ਕਹਿਣਾ ਕਿ ਕੋਈ ਦਲਿਤ ਹੈ ਜਾਂ ਹਿੰਦੂ ਹੈ ਜਾਂ ਸਿੱਖ ਹੈ, ਸਾਡੇ ਚੰਨੀ ਸਾਹਿਬ ਸਿਰ ਦੇ ਤਾਜ ਬਣ ਗਏ।
ਬਿਜਲੀ ਆਉਂਦੀ ਹੈ ਨਾ ਦਿਨੇ, ਖੇਤਾਂ ਵਾਲੀ ਗੱਲ ਕਰਦਾ ਮੈਂ, ਦਿਨੇ ਆਉਂਦੀ ਹੈ ਨਾ? ਨਹੀਂ, ਆਹ ਆਹ ਕੜਾਕੇ ਦੀ ਠੰਡ 'ਚ ਤੁਹਾਨੂੰ ਰਾਤ ਨੂੰ ਪਾਣੀ ਲਾਉਣਾ ਪੈਂਦਾ ਸੀ ਕਣਕਾਂ ਦਾ। ਹੁਣ ਕਦੇ ਗਏ ਹੋ? ਦਿਨੇ ਹੀ ਕਹੇ ਦੱਬਿਆ ਉਹਨਾਂ ਵੀ ਛੱਡ ਪਰੇ, ਬੰਦ ਕਰ ਦੇ, ਕੱਲ ਨੂੰ ਲਾ ਲਾਂਗੇ, ਇਹ ਕਿਹੜਾ ਕਿਤੇ ਜਾਂਦੀ ਹੈ। ਹੁਣ ਪਹਿਲਾਂ ਐ ਸੀ ਵੀ ਲਾ ਲਓ, ਕੋਈ ਪਤਾ ਪਰਸੋਂ ਨੂੰ ਆਊ, ਚੌਥੇ ਨੂੰ ਆਊ, ਇਹਨਾਂ ਦਾ ਕੋਲਾ ਜਾਂ ਮੁੱਕਣ ਵਾਲਾ ਹੀ ਹੈ। ਮੈਂ ਅਖਬਾਰ 'ਚ ਪੜਿਆ ਸੀ ਵੀ ਕੋਲਾ ਖਤਮ ਹੋਊ, ਪਤਾ ਨਹੀਂ। ਹੁਣ ਕਦੇ ਕੋਲਾ ਖਤਮ ਹੋਣ ਦੀ ਆਈ ਹੈ ਖਬਰ?
ਨੂੰ ਜਮਾਂ ਠੇਸ ਨਹੀਂ ਪਹੁੰਚਦੀ, ਮੈਂ ਨਜ਼ਾਰੇ ਲੈਣਾ, ਬਿਲਕੁਲ ਕਿਸੇ ਪ੍ਰਕਾਰ ਦੀ ਕੋਈ ਠੇਸ ਨਹੀਂ ਹੈ। ਮੈਂ ਤਾਂ ਇਹ ਕਹਿਣਾ ਹੈ, ਕਾਂਗਰਸ ਪਾਰਟੀ ਦਾ ਜਿਹਨੇ ਸੱਤਾ ਤੇ ਰਾਜ ਭਾਗ ਮਾਨਿਆ, ਜਿਨ੍ਹਾਂ ਲੋਕਾਂ ਨੂੰ, ਜਿਨ੍ਹਾਂ ਨੇ ਮਿਨਿਸਟਰੀਆਂ ਲਈਆਂ ਕਾਂਗਰਸ ਪਾਰਟੀ ਤੋਂ, ਜਿਹੜੇ ਚਾਰ ਚਾਰ ਸਾਲ ਮਿਨਿਸਟਰ ਰਹੇ, ਫਿਰ ਅਹੁਦਿਆਂ ਤੇ ਰਹੇ, ਜਿਨ੍ਹਾਂ ਨੂੰ ਪ੍ਰਧਾਨ ਬਣਾਇਆ, ਉਹ ਜਦੋਂ ਕਾਂਗਰਸ ਪਾਰਟੀ ਦੀ ਬਦਖੋਈ ਕਰਦੇ ਆ, ਉਹਨਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਅਸੀਂ ਸਾਨੂੰ ਕੋਈ ਨਹੀਂ ਪੁੱਛਣਾ ਸੀ ਜੇ ਕਾਂਗਰਸ ਪਾਰਟੀ ਸਾਨੂੰ ਪ੍ਰਧਾਨ ਨਾ ਬਣਾਉਂਦੀ। ਔਰ ਪ੍ਰਧਾਨ ਬਣ ਕੇ ਵੀ ਨਤੀਜੇ ਕਈਆਂ ਦੇ ਜ਼ੀਰੋ ਰਹੇ, ਜ਼ੀਰੋ। ਔਰ ਫਿਰ ਤੁਸੀਂ ਪਾਰਟੀ ਨੂੰ ਹੀ ਅਗਰ ਕੋਸੋਗੇ ਕੁਝ ਲੋਕ, ਤਾਂ ਇਹ ਪਾਰਟੀ ਬਰਦਾਸ਼ਤ ਨਹੀਂ ਕਰੇ।
ਵਿਰੋਧੀ ਐਲੀਗੇਸ਼ਨ ਲਾਉਂਦੇ ਵੀ ਟਿਕਟਾਂ ਵੇਚੀਆਂ ਗਈਆਂ ਪੈਸੇ ਲੈ ਕੇ, ਰਾਜਸਥਾਨ ਚ ਹੋਵੇ, ਪੰਜਾਬ ਚ ਹੋਵੇ।
ਇਹ ਇਹ ਸ਼ੁਰੂ ਤੋਂ ਵਿਰੋਧੀ ਲਾਉਂਦੇ ਹੁੰਦੇ ਆ ਇਹੋ ਜਿਹੇ।
ਹੂੰ
ਨਾ ਤਾਂ ਕਾਂਗਰਸ ਪਾਰਟੀ ਟਿਕਟ ਵੇਚਦੀ ਹੈ ਤੇ ਨਾ ਕਾਂਗਰਸ ਪਾਰਟੀ 'ਚ ਟਿਕਟ ਵਿਕਦੀ ਹੈ।
ਹੂੰ
ਇੱਕ ਵਿਅਕਤੀ ਉੱਥੋਂ ਖੜਾ ਹੋ ਕੇ, ਉੱਠ ਕੇ, ਉਹ ਥੜੇ ਤੇ ਬੈਠ ਕੇ ਕੁਝ ਬੋਲੀ ਜਾਵੇ, ਜੇ ਕੋਈ ਵਿਅਕਤੀ ਪਾਗਲ ਹੋ ਜੇ ਤਾਂ ਤੁਸੀਂ ਉਹਦੇ ਦੇ ਸਾਰੀ ਦਿਹਾੜੀ ਦੇ ਸਵਾਲ ਨਾ ਪੁੱਛੋ।
ਹੂੰ
ਮੇਰੇ ਕੋਲ ਕੋਈ ਕੰਮ ਚੰਗਾ ਸਵਾਲ ਹੈ ਤਾਂ ਯਾਰ ਪੁੱਛੋ।
ਵੀ।
ਇੱਕ ਵੀਡੀਓ 'ਚ ਕਹੀ ਜਾਂਦਾ ਉਹ ਰਾਜਾ ਵੜਿੰਗ, ਕਹਿੰਦਾ ਬਾਜਵਾ ਸਾਹਿਬ, ਰੰਧਾਵਾ ਸਾਹਿਬ, ਤੁਸੀਂ ਤਾਂ ਕਹਿੰਦਾ ਹੁਣ ਬਸ ਤਾਹਾਂ ਦੀ ਦਿਲ ਹੈ।
ਰੰਧਾਵਾ ਸਾਹਿਬ, ਓ ਰੰਧਾਵਾ ਸਾਹਿਬ, ਰੰਧਾਵਾ ਸਾਹਿਬ ਤੇ ਬਾਜਵਾ ਸਾਹਿਬ, ਤੁਹਾਡੇ ਨਾਲ ਵਾਅਦਾ ਹੈ। ਮੇਰੀ ਉਮਰ ਤਾਂ ਬਹੁਤ ਛੋਟੀ ਹੈ, ਤੁਸੀਂ ਤਾਂ ਹੁਣ
ਕਹਾਂ ਤੁਸੀਂ ਤਾਂ ਸੱਤਰ ਸੱਤਰ ਟੱਪੇ ਫਿਰਦੇ ਹੋ, ਮੈਂ ਛਿਆਲੀ ਸੰਤਾਲੀ ਦੇ ਹੀ ਆ ਤੇ ਕੰਮ ਕਹਿੰਦਾ ਤੁਹਾਡਾ ਤਾਂ ਹੋ ਗਿਆ। ਲੈ ਦੱਸੋ ਯਾਰ।
ਤੁਸੀਂ ਤਾਂ ਪੂਰੀ ਕਰੀ ਬੈਠੇ ਹੋ ਕਿ ਨੇੜੇ ਤੇੜੇ ਹੋ। ਸੱਤਰਾਂ ਸੱਤਰਾਂ ਦੇ ਆ, ਮੈਂ ਛਿਆਲੀਆਂ ਦਾ।
ਸੋ ਇਹ ਇਹ ਨੈਗੇਟਿਵਿਟੀ ਹੈ। ਇਹ ਤਾਂ ਚਾਹੁੰਦੇ ਨੇ ਆ ਮੇਰੇ ਸਾਹਮਣੇ ਹਟੇ, ਮੈਂ ਆਵਾਂ ਅੱਗੇ।
ਲੋਕਾਂ ਨੂੰ ਦੇਖ ਕੇ ਤਾਂ ਘਬਰਾ ਜਾਂਦੇ ਆ, ਜੁੱਤੀ ਨਾ ਆ ਜੇ, ਉਹ ਤਾਂ ਡੀ ਬਣਾ ਦੇਣਗੇ। ਪਰ ਹੁਣ ਭਗਵੰਤ ਮਾਨ ਨੇ ਡੀ ਕੀ ਤੋਂ ਬਣਦਾ। ਕੱਲ ਮੁਕਤਸਰ ਪਰਸੋਂ ਗਿਆ ਸੀ, ਓਡੀ ਬੜੀ ਤਾਂ ਡੀਓ ਨਹੀਂ ਕਿਸੇ ਨੇ ਦੇਖੀ।
ਇਹ ਤੋਂ ਮੈਂ ਖੋ ਯਾਰ।
ਜੇ ਜ਼ਬਾਨ ਦੇ ਪੱਕੇ ਹੈ ਨਾ ਤਾਂ ਅਕਾਲੀ ਹੈ, ਸਿਰ ਵੱਢਿਆ ਜਾਏ। ਜੇ ਬਾਦਲ ਸਾਹਿਬ ਨੇ ਕਿਹਾ ਤੁਹਾਨੂੰ ਟਿਊਬਵੈੱਲਾਂ ਦੀ ਬਿੱਲ ਮਾਫ, ਪਹਿਲੇ ਹਫਤੇ ਹੀ ਮਾਫ ਕਰਤਾ ਸਰਕਾਰ ਤੇ।
ਇਹ ਬੰਦਾ ਹੰਕਾਰਿਆ ਏ। ਮੈਂ ਕਹਿਣਾ ਕਿ ਜੇ ਤੇਰੇ 'ਚ ਇੰਨੀ ਪਾਵਰ ਏ ਤੇ ਸਾਡੇ 'ਚ ਵੱਜ ਬੇਸ਼ਰਮਾ। ਇਹ ਬੇਸ਼ਰਮ ਚਗਲ, ਇਹ ਗੱਲ ਤੇ ਸੋਚੇ ਚਗਲ ਚਗਲਾ।
ਖਿਲਾਫ ਝਾੜੂ ਤੇ ਬੀਜੇਪੀ ਨੇ ਪ੍ਰੋਪੋਗੰਡਾ, ਪ੍ਰੋਪੋਗੰਡਾ, ਪ੍ਰੋਪੋਗੰਡਾ ਬਣਾਤਾ। ਪੈਸੇ ਦਿੰਦੇ ਆ, ਟੀਵੀ ਤੇ ਉਹੀ ਚਲਾਈ ਜਾਂਦੇ। ਢਿੱਲੀ ਹੋ ਗਈ ਤਾਂ ਹੁਣ ਤੂੰ ਫੋਟੋ ਖਿੱਚੇਗਾ। ਜੇ ਤਾਂ ਜੇ ਤਾਂ ਫੋਟੋ ਖਿਚਾਉਣੀ ਹੈ ਤਾਂ ਉੱਠ ਕੇ ਜਾਂਦੀਆਂ ਰਹੋ।
ਪੰਜਾਬ ਵਿੱਚ ਇੱਕ ਗੈਂਗਸਟਰ ਨਹੀਂ ਰਹਿਣ ਦਿੰਦਾ, ਇੱਕ ਗੈਂਗਸਟਰ। ਉਵੇਂ ਹੀ ਨਸ਼ੇ, ਜਿਹੜਾ ਨਸ਼ੇ ਵੇਚੂਗਾ ਉਹਦੇ ਘਰ ਜਾਇਦਾਦ ਸਾਰੀ ਸਰਕਾਰ ਲੈ ਲੂਗੀ।
ਜੋ ਗਾਰਡ ਪਾੜ ਕੇ ਬਲਾਟਾ ਲਾ ਦਾਂਗਾ, ਤੇਰੀ ਕਿਹੜੀ ਬਾਤ ਹੁੰਦੀ ਹੈ?
ਹਰ ਇੱਕ ਦਾ ਚਲਾਨ ਕਰਨਾ ਚਾਹੀਦਾ ਜੀ।
ਪਰ ਗਲਤ ਹੈ ਨਾ ਇਹ।
ਹੈ ਗਲਤ ਹੈ ਨਾ ਜੀ। ਅਸੀਂ ਇੰਜੋਏ ਕਰਨ ਫੈਮਿਲੀ ਨਾਲ ਆਏ ਹਾਂ ਜੀ।
ਗੱਡੀ ਤੁਸੀਂ ਚਲਾ ਰਹੇ ਸੀ?
ਗੱਡੀ ਮੈਂ ਚਲਾ ਰਿਹਾ।
ਪਰ ਗਲਤ ਹੈ ਨਾ ਡਰਿੰਕ।
ਮੈਂ ਕਹਿੰਦਾ ਗਲਤ ਹੈ, ਪਰ ਆਪਾਂ ਗਲਤ ਨਹੀਂ ਚਲਾ ਰਹੇ ਗੱਡੀ।
ਨਹੀਂ ਨਹੀਂ, ਇਹ ਇਹ ਨਹੀਂ, ਜਿੰਨੇ ਸ਼ਰਾਬ ਪੀਤੀ ਹਾਂ, ਤਾਂ ਹੀ ਉਹਨਾਂ ਨੇ ਚਲਾਨ ਕਰ ਰਹੇ ਉਹ।
ਮੈਂ ਕਹਿੰਦਾ ਮੈਂ ਮੈਂ ਗਲਤ ਹਾਂ ਜੀ।
ਉਹ ਵੀ ਆਪਣੀ ਡਿਊਟੀ ਕਰ ਰਹੇ ਨਾ।
ਮੈਂ ਕਹਿੰਦਾ ਮੈਂ ਮੰਨਦਾ ਵਾਂ ਗੱਲ।
ਬਾਬਾ ਛੱਡੋ, ਹੋ ਗਿਆ ਚਲਾਨ, ਭਰ ਦਾਂਗੇ ਚਲਾਨ ਦਾ।
ਅ, ਬਿਲਕੁਲ। ਅ,